ਇਹ ਸਟੈਫੀ ਆ, ਇਹਦੀ ਪੂਰਾ ਬਰੀਡ ਦਾ ਨਾਮ ਆ Staffordshire Bull Terrier। ਜਦੋਂ ਮੈਂ ਤੇ ਡਿੱਕੀ ਨੇ ਡਿਸਾਈਡ ਕੀਤਾ ਸੀ ਕਿ ਅਸੀਂ ਕੋਈ ਪੈਟ ਲੈਣਾ, ਤਾਂ ਆਪਾਂ ਬਹੁਤ ਰਿਸਰਚ ਕੀਤੀ। ਫਿਰ ਅਸੀਂ ਇਹਦੇ ਬਾਰੇ ਪੜ੍ਹਿਆ ਤਾਂ ਇਹਦੇ ਬਾਰੇ ਪੜ੍ਹਿਆ ਤੇ ਸਾਨੂੰ ਪਤਾ ਲੱਗਿਆ ਕਿ ਇਹ ਬਹੁਤ ਪੈਟ ਬੇਬੀਜ਼ ਨਾਲ Friendly ਆ, ਤੇ ਸਾਨੂੰ ਸੀ ਕਿ ਕੱਲ੍ਹ ਨੂੰ ਜਦੋਂ ਬੇਬੀਜ਼ ਹੋਊਗੇ ਤੇ ਫਿਰ ਇਹ ਵਧੀਆ ਘਰ ਦੇ ਵਿੱਚ ਰਹੂਗਾ। ਤੇ ਫਿਰ ਸਾਨੂੰ ਪਤਾ ਲੱਗਿਆ ਕਿ Nanny Dog ਆ, ਇਹ ਬੱਚਿਆਂ ਦੀ ਬਹੁਤ ਟੇਕ ਕੇਅਰ ਕਰ ਸਕਦਾ ਆ, ਇਕੱਲਾ ਵੀ ਰਹਿ ਸਕਦਾ, ਕੋਈ ਹਾਰਮ ਨਹੀਂ ਕਰਦਾ। ਫਿਰ ਅਸੀਂ ਇਹਨੂੰ ਲਿਆਂਦਾ।
Ajit ਵੈਬ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਇਸ ਵੇਲੇ New Zealand ਦੇ ਨਿਊ ਪਲਾਈਮਥ ਸ਼ਹਿਰ ਦੇ ਵਿੱਚ ਰੁਕਿਆ ਹੋਇਆ ਹਾਂ। ਸਾਡੇ ਦਰਸ਼ਕਾਂ ਨਾਲ ਅੱਜ ਇੱਕ ਨਵੀਂ ਗੱਲ ਸਾਂਝੀ ਕਰਨ ਜਾ ਰਹੇ ਹਾਂ ਕਿ ਇਹਨਾਂ ਮੁਲਕਾਂ ਦੇ ਵਿੱਚ ਕੁਝ ਕੁੱਤੇ ਜੋ ਕਿ ਦੇਖਣ ਨੂੰ ਭਾਵੇਂ ਪਿਟ ਬੁੱਲ ਨਸਲ ਦੇ ਹੀ ਲੱਗਦੇ ਆ, ਪਰ ਇਹ ਕੁੱਤਿਆਂ ਦੀ ਇੱਕ ਵੱਖਰੀ ਨਸਲ ਹੈ, ਇਹਨਾਂ ਨੂੰ Nanny Dog ਕਿਹਾ ਜਾਂਦਾ। ਤੇ ਮੈਨੂੰ ਹੁਣੇ ਪ੍ਰੀਤ ਦੱਸ ਰਹੀ ਸੀ ਕਿ Nanny Dog, ਮੈਂ ਜਦੋਂ Nanny Dog ਦੇ ਬਾਰੇ ਥੋੜ੍ਹੀ ਜਿਹੀ ਗੱਲ ਕੀਤੀ, ਕਹਿੰਦੇ ਕਿ ਜਦੋਂ ਪੇਰੈਂਟਸ ਆਪਣੇ ਘਰਾਂ ਚੋਂ ਚਲੇ ਜਾਂਦੇ ਆ, ਉਹਨਾਂ ਦੇ ਜਿਹੜੇ ਛੋਟੇ ਬੱਚੇ ਆ ਉਹ ਇਹਨਾਂ ਕੁੱਤਿਆਂ ਦੇ ਆਸਰੇ ਛੱਡ ਕੇ ਚਲੇ ਜਾਂਦੇ ਆ ਕਿ ਇਹ ਇੰਨੇ ਕੁ ਬੱਚਿਆਂ ਦੇ ਨਾਲ Friendly ਨੇ ਇਹ ਜੋ ਡੌਗ ਨੇ ਕਿ ਉਹਨਾਂ ਨੂੰ ਇਹ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਹੀਂ ਪਹੁੰਚਾਉਂਦੇ। ਸੋ ਅੱਜ ਜਦੋਂ ਮੈਂ ਇਹ ਗੱਲ ਮਤਲਬ ਸੁਣੀ ਤਾਂ ਮੈਨੂੰ ਬਹੁਤ ਹੀ ਅਚੰਭਾ ਲੱਗਿਆ ਕਿ ਇੱਕ ਪਾਸੇ ਜੋ ਪਿਟ ਬੁੱਲ ਨਸਲ ਹੈ ਉਹ ਸਾਡੇ ਇੰਡੀਆ 'ਚ ਕਹਿ ਦਈਏ ਕਿ ਬੈਨ ਕੀਤੀ ਹੋਈ ਹੈ ਕਿ ਅਸੀਂ ਇਹਨਾਂ ਨੂੰ ਪਾਲ ਨਹੀਂ ਸਕਦੇ, ਤੇ ਦੂਜੇ ਪਾਸੇ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਜੋ ਪਿਟ ਬੁੱਲ ਹੈ ਇਸ ਵੇਲੇ ਉਹਨੂੰ ਵੀ ਦਿਖਾਇਆ ਜਾਵੇ। ਇਹ ਪਿਟ ਬੁੱਲ ਨਹੀਂ, ਯਾਨੀ ਸਾਰੀ Nanny Dog ਹੈ। Nanny Dog ਬਹੁਤ ਹੀ ਪਿਆਰੀ ਨਸਲ ਹੈ ਜੋ ਕਿ ਆਲਵੇਜ਼ ਬੱਚਿਆਂ ਦੇ ਨਾਲ Friendly ਹੋ ਕੇ ਰਹਿੰਦਾ ਹੈ। ਤੇ New Zealand ਦੇ ਵਿੱਚ ਤੁਸੀਂ ਐਦਾਂ ਦੇ ਕੁੱਤੇ ਨਹੀਂ ਪਾਲ ਸਕਦੇ ਜਿਹੜੇ ਮਨੁੱਖਾਂ ਨੂੰ ਵੱਢਣ ਵਾਲੇ ਹੋਣ, ਜਿਹੜੇ ਇਨਸਾਨਾਂ ਨੂੰ ਕੱਟਦੇ ਹੋਣ। ਸੋ ਇਹ ਐਦਾਂ ਦੇ ਡੌਗ ਇੱਥੇ ਰੱਖਣੇ ਘਰਾਂ 'ਚ ਅਲਾਊਡ ਨਹੀਂ ਹੈ। ਸੋ ਅੱਜ ਇੱਕ ਜੋ ਨਵੀਂ ਨਸਲ ਹੈ, ਭਾਵੇਂ ਉਹ ਨਸਲ ਪਿਟ ਬੁੱਲ ਦੀ ਹੈ, ਇਹ ਨਸਲ ਜੋ ਹੈ Friendly ਨਸਲ ਹੈ। ਅਸੀਂ ਵੀ ਸਵੇਰ ਤੋਂ ਜਦੋਂ ਇਹਨੂੰ ਦੇਖ ਰਹੇ ਸੀ ਤੇ ਇਹਦੀਆਂ ਹਰਕਤਾਂ ਦੇਖ ਰਹੇ ਸੀ ਤਾਂ ਸਾਡਾ ਦਿਲ ਕੀਤਾ ਕਿ Ajit ਵੈਬ ਦੇ ਦਰਸ਼ਕਾਂ ਨਾਲ ਇਸ ਨਸਲ ਦੀ ਜਾਣਕਾਰੀ ਜੋ ਹੈ ਸਾਂਝੀ ਕੀਤੀ ਜਾਵੇ। ਬਾਕੀ ਗੱਲ ਕਰਾਂਗੇ ਸਾਡੇ ਜੋ ਇੱਥੇ ਮੌਜੂਦ ਨੇ ਇਸ ਘਰ ਦੇ ਓਨਰ ਨੇ ਡਿੱਕੀ ਚੱਠਾ।
ਬੇਸਿਕਲੀ ਸਾਨੂੰ ਇਹਨਾਂ ਦੇ ਕੋਲ ਆਉਣ ਦਾ ਜੋ ਸੁਭਾਗ ਪ੍ਰਾਪਤ ਹੋਇਆ, ਉਹਦੇ ਚੱਲਦਿਆਂ ਡਿੱਕੀ ਚੱਠਾ ਜੀ ਵੀ ਇਸ ਜੋ ਡੌਗ ਦੀ ਨਸਲ ਹੈ, ਜੋ Nanny Dog ਹੈ, ਉਹਦੇ ਬਾਰੇ ਸਾਨੂੰ ਵਿਸਤਾਰ ਨਾਲ ਚਾਨਣਾ ਪਾਉਣਗੇ। ਨਾਲ ਹੀ ਪ੍ਰੀਤ ਤੋਂ ਵੀ ਗੱਲਬਾਤ ਪੁੱਛਾਂਗੇ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਮੈਂ ਡਿੱਕੀ ਜੀ ਨਾਲ ਗੱਲਬਾਤ ਕਰਦੇ ਹਾਂ ਜੀ। Thank you. ਪ੍ਰੀਤ ਜੀ, ਤੁਸੀਂ ਘਰ ਵਿੱਚ ਇਹ Nanny Dog ਪਾਲਿਆ, ਬਹੁਤ ਹੀ ਇਹ ਪਿਆਰਾ ਡੌਗ ਹੈ। ਇਸ ਵੇਲੇ ਵੀ ਜਿੱਦਾਂ ਇਦਾਂ ਲੱਗ ਰਿਹਾ ਕਿ ਵੈਬ ਟੀਵੀ ਤੇ ਆਪਣੀ ਇੰਟਰਵਿਊ ਦੇਣ ਲਈ ਵੀ ਇਹ ਤਿਆਰ ਬੈਠਾ ਹੈ ਤੇ ਸਾਡੀਆਂ ਗੱਲਾਂ ਵੀ ਪਿਆਰ ਨਾਲ ਸੁਣ ਰਿਹਾ ਹੈ ਤੇ ਸ਼ਾਇਦ ਇਹਨੂੰ ਵੀ ਪਤਾ ਲੱਗ ਰਿਹਾ ਕਿ ਮੇਰੀ ਇੱਕ ਵੀਡੀਓ ਵੈਬ ਟੀਵੀ ਤੇ ਜੋ ਹੈ ਆਉਣ ਜਾ ਰਹੀ ਹੈ। ਬੜੇ ਪਿਆਰ ਨਾਲ ਬੈਠਾ ਹੈ। ਦੱਸੋ ਜਰਾ ਸਾਨੂੰ ਪ੍ਰੀਤ, ਇਸ ਨਸਲ ਬਾਰੇ ਕਿ ਇਹ ਕਿਹੜੀ ਨਸਲ ਹੈ ਤੇ ਕਿਵੇਂ ਇਹਦਾ ਵਿਵਹਾਰ ਹੈ ਆਮ ਤੌਰ ਤੇ ਮਨੁੱਖਾਂ ਨਾਲ, ਬੱਚਿਆਂ ਨਾਲ। ਤੁਸੀਂ ਹੁਣੇ ਗੱਲ ਕਰਕੇ ਹਟੇ ਹੋ, ਸਾਡੇ ਦਰਸ਼ਕਾਂ ਨਾਲ ਜ਼ਰੂਰ ਇਹ ਗੱਲ ਸਾਂਝੀ ਕਰੋ ਕਿ ਕਿਸ ਤਰ੍ਹਾਂ ਦਾ ਇਸ ਦਾ ਜਿਹੜਾ ਡੌਗ ਦਾ ਵਿਵਹਾਰ ਹੈ, ਪਲੀਜ਼।
ਇਹ ਸਟੈਫੀ ਆ, ਇਹਦੀ ਪੂਰਾ ਬਰੀਡ ਦਾ ਨਾਮ ਆ Staffordshire Bull Terrier। ਜਦੋਂ ਮੈਂ ਤੇ ਡਿੱਕੀ ਨੇ ਡਿਸਾਈਡ ਕੀਤਾ ਸੀ ਕਿ ਅਸੀਂ ਕੋਈ ਪੈਟ ਲੈਣਾ ਤਾਂ ਆਪਾਂ ਬਹੁਤ ਰਿਸਰਚ ਕੀਤੀ। ਫਿਰ ਅਸੀਂ ਇਹਦੇ ਬਾਰੇ ਪੜ੍ਹਿਆ ਤਾਂ ਇਹਦੇ ਬਾਰੇ ਪੜ੍ਹਿਆ ਤੇ ਸਾਨੂੰ ਪਤਾ ਲੱਗਿਆ ਕਿ ਇਹ ਬਹੁਤ ਪੈਟ ਬੇਬੀਜ਼ ਨਾਲ Friendly ਆ ਤੇ ਸਾਨੂੰ ਸੀ ਕਿ ਕੱਲ੍ਹ ਨੂੰ ਜਦੋਂ ਬੇਬੀਜ਼ ਹੋਊਗੇ ਤੇ ਫਿਰ ਇਹ ਵਧੀਆ ਘਰ ਦੇ ਵਿੱਚ ਰਹੂਗਾ। ਤੇ ਫਿਰ ਸਾਨੂੰ ਪਤਾ ਲੱਗਿਆ ਕਿ ਇਹ Nanny Dog ਆ, ਇਹ ਬੱਚਿਆਂ ਦੀ ਬਹੁਤ ਟੇਕ ਕੇਅਰ ਕਰ ਸਕਦਾ ਆ, ਇਕੱਲਾ ਵੀ ਰਹਿ ਸਕਦਾ, ਕੋਈ ਹਾਰਮ ਨਹੀਂ ਕਰਦਾ। ਫਿਰ ਅਸੀਂ ਇਹਨੂੰ ਲਿਆਂਦਾ।
ਕਿਸ ਤਰ੍ਹਾਂ ਤੁਸੀਂ ਇੱਕ ਜਿਵੇਂ ਪਿਟਬੁਲ ਨਸਲ ਹੈ ਜਾਂ ਕੁਝ ਨਸਲਾਂ ਬੈਨ ਨੇ, New Zealand ਦੇ ਵਿੱਚ ਵੀ ਕੀ ਐਦਾਂ ਦਾ ਕੋਈ ਉਹ ਹੈ ਕਿ ਕੋਈ ਵੱਢਣ ਵਾਲੀਆਂ ਨਸਲਾਂ ਜਾਂ ਖਤਰਨਾਕ ਨਸਲਾਂ ਹੋਣ, ਕਿ ਉਹਨਾਂ ਨੂੰ ਪਾਲਿਆ ਜਾ ਸਕਦਾ ਹੈ, ਰੱਖਿਆ ਜਾ ਸਕਦਾ ਘਰਾਂ 'ਚ, ਇਸ ਤਰ੍ਹਾਂ ਦਾ ਕੋਈ?
ਨਹੀਂ, ਮੈਨੂੰ ਤਾਂ ਨਹੀਂ ਲੱਗਦਾ। ਜਿੰਨਾ ਅਸੀਂ ਰਿਸਰਚ ਕੀਤੀ ਕੁੱਤਿਆਂ ਤੇ, ਨਹੀਂ, ਕੋਈ ਰੱਖ ਨਹੀਂ ਸਕਦਾ। ਪਲੱਸ ਇਹਨਾਂ ਦੀ ਟ੍ਰੇਨਿੰਗ ਬਹੁਤ ਇੰਪੋਰਟੈਂਟ ਆ, ਇਹਨਾਂ ਨੂੰ ਕਿੱਦਾਂ ਤੁਸੀਂ ਟ੍ਰੇਨ ਕਰਦੇ ਆ।
ਇਹ ਹਫਤੇ 'ਚ ਇੱਕ ਦਿਨ ਸਕੂਲ ਵੀ ਜਾਂਦਾ ਜੀ।
ਇੱਕ ਦਿਨ, ਹਾਂਜੀ, 5 ਘੰਟੇ ਦੀ ਇਹਦੀ ਕਲਾਸ ਹੁੰਦੀ ਆ।
ਓਕੇ।
ਤੇ ਪਹਿਲਾਂ ਵੀ ਜਦੋਂ 6 ਮਹੀਨੇ ਤੱਕ ਦਾ ਸੀ, ਅਸੀਂ ਇਹਦੀ ਟ੍ਰੇਨਿੰਗ ਕਰਾਈ ਆ ਪੂਰੀ।
ਤੇ ਕੋਈ ਇਹਨਾਂ ਨੂੰ ਮੈਡੀਸਨ ਵਗੈਰਾ ਵੀ ਦਿੱਤੀ ਜਾਂਦੀ ਹੈ ਕਿ ਤਾਂ ਕਿ ਇਹ ਕਿਸੇ ਨੂੰ ਕੱਟ ਨਾ ਲੈਣ, ਜਾਂ ਕੋਈ ਇਹਨਾਂ ਦੀ ਬਰੀਡ ਹੀ ਇਸ ਤਰ੍ਹਾਂ ਦੀ ਹੈ ਕਿ ਇਹ ਕੱਟਣ ਵਾਲਾ ਸੁਭਾਅ ਹੀ ਨਹੀਂ ਬਣਾਇਆ ਇਹਨਾਂ ਦਾ ਪ੍ਰਮਾਤਮਾ ਨੇ?
ਨਹੀਂ ਕੱਟਦੇ।
ਬਰੀਡ ਹੀ ਏਦਾਂ ਦੀ ਹੈ ਕਿਉਂਕਿ ਇਹਨਾਂ ਨੂੰ ਸ਼ੁਰੂ ਹੁੰਦੇ ਤੋਂ ਹੀ ਜਿਵੇਂ ਸਕੂਲ ਭੇਜਦੇ ਆ
ਤੇ ਇਹਨਾਂ ਨੂੰ ਡਿਫਰੈਂਸ ਪਤਾ ਆ, I think.
ਤਾਂ ਇਹਨਾਂ ਨੂੰ ਸਿਖਾਇਆ ਜਾਂਦਾ ਫਿਰ ਵੀ ਸੋਸ਼ਲਾਈਜ਼ ਕਿੱਦਾਂ ਕਰਨਾ ਸਾਰਿਆਂ ਨਾਲ, ਤਾਂ ਕਰਕੇ ਫਿਰ ਇਹਨਾਂ ਨੂੰ ਸ਼ੁਰੂ ਤੋਂ ਹੀ ਪਤਾ ਹੁੰਦਾ ਵੀ ਨਹੀਂ, ਅਸੀਂ ਕੱਟ ਨਹੀਂ ਸਕਦੇ।
Humans ਦੇ ਵਿੱਚ ਵੀ।
ਓਕੇ, ਤੇ ਕਿੰਨੀ ਇਸ ਡੌਗ ਦੀ ਇਸ ਵੇਲੇ ਕਿੰਨੀ ਉਮਰ ਹੈ ਇਹਦੀ, ਡਿੱਕੀ?
ਇਹ 1 ਸਾਲ ਦਾ ਹੀ ਹੈ।
1 ਸਾਲ ਦਾ ਹੈ।
ਹਾਂਜੀ ਹਾਂ।
ਤੇ ਕਦੋਂ ਤੁਸੀਂ ਲੈ ਕੇ ਆਏ ਸੀ?
ਅਸੀਂ ਇਹਨੂੰ 6 ਵੀਕ ਦੇ ਨੂੰ ਲੈ ਕੇ ਆਏ ਸੀ।
ਓਕੇ, ਤਾਂ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ, ਕੋਈ ਘਰ ਦੇ ਵਿੱਚ ਕਦੀ ਕੋਈ ਕੱਪੜੇ ਪਾੜਨੇ?
ਹਾਂਜੀ ਹਾਂ। ਨਹੀਂ, ਚਲੋ ਉਦੋਂ ਬੱਚਾ ਸੀਗਾ ਜੀ, ਉਦੋਂ ਤਾਂ ਥੋੜਾ ਬਹੁਤਾ ਕੀਤਾ, ਚੱਪਲਾਂ ਚੁੱਪਲਾਂ ਖਾ ਜਾਂਦਾ ਸੀਗਾ।
ਹਾਂ।
ਤੇ ਪਰ ਕੋਈ ਮੇਜਰ ਡੈਮੇਜ ਨਹੀਂ ਕੀਤੀ, ਜਿੱਦਾਂ ਕੋਈ ਕਾਊਚ ਵਗੈਰਾ ਇਦਾਂ ਦਾ ਕੋਈ ਵੱਡਾ ਨੁਕਸਾਨ ਨਹੀਂ ਕੀਤਾ। ਤੇ ਜਦੋਂ ਬੇਬੀ ਸੀ ਉਦੋਂ ਥੋੜਾ ਜਿਹਾ ਤਾਂ ਕਰਦਾ ਸੀਗਾ ਜੀ।
ਹੂੰ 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 ਸੋ ਜਿਹੜੀ ਪਿਟਬੁਲ ਨਸਲ ਹੈ, ਉਹ ਵੀ ਕੋਈ ਇੱਥੇ ਰੱਖਦੇ ਆ ਲੋਕੀ ਜਾਂ?
ਹਾਂਜੀ, ਕਈ ਲੋਕ ਇੱਥੇ ਰੱਖਦੇ ਆ। ਜਿਵੇਂ ਆਪਣੇ ਇੰਡੀਆ ਦੇ ਵਿੱਚ ਤਾਂ ਬੈਨ ਹੈ ਹੀ, ਇੱਥੇ ਬੈਨ ਨਹੀਂ ਹੈਗੀ, ਤਾਂ ਕਈ ਇੱਥੇ ਰੱਖਦੇ ਆ।
ਤੇ ਜੇਕਰ ਕੁੱਤਾ ਕਿਸੇ ਵਿਅਕਤੀ ਦਾ ਨੁਕਸਾਨ ਕਰ ਦਿੰਦਾ, ਮੰਨ ਲਓ ਕਿਸੇ ਨੂੰ ਨੁਕਸਾਨ ਪਹੁੰਚਾ ਦਿੰਦਾ, ਤਾਂ ਗਵਰਨਮੈਂਟ ਵੱਲੋਂ ਕਿਸ ਤਰ੍ਹਾਂ ਦੇ ਕੋਈ ਜੁਰਮਾਨੇ ਮਾਲਕਾਂ ਨੂੰ ਰੱਖਣ?
ਗਵਰਨਮੈਂਟ ਵੱਲੋਂ ਤੁਹਾਨੂੰ ਇੱਕ ਤਾਂ ਪੂਰੀ ਸਪੋਰਟ ਮਿਲੂਗੀ, ਮੈਡੀਕਲ ਸਪੋਰਟ ਜਿੰਨੀ ਵੀ ਹੁੰਦੀ ਹੈ ਜੀ, ਤੇ ਉਸ ਤੋਂ ਬਾਅਦ ਤੁਹਾਨੂੰ ਉਹ ਆਪਸ਼ਨ ਦਿੰਦੇ ਆ ਵੀ ਤੁਸੀਂ ਹੁਣ ਅੱਗੇ ਸਟੈਪ ਕੀ ਲੈਣਾ। ਜੇ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਉਹ ਕੁੱਤੇ ਨੂੰ ਤੁਸੀਂ ਮਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਉਹ ਕੁੱਤੇ ਨੂੰ ਮਰਵਾ ਸਕਦੇ ਹੋ।
ਨਹੀਂ, ਪਰ ਜਿਹੜੇ ਮਾਲਕ ਨੇ ਰੱਖੇ ਹੋਏ ਨੇ, ਅਗਰ ਕਿਸੇ ਦਾ ਉਹ ਨੁਕਸਾਨ ਕਰ ਦਿੰਦੇ ਆ ਤਾਂ ਉਹਦੇ ਬਾਰੇ ਕੀ ਗਵਰਨਮੈਂਟ ਫਾਈਨ ਕਰਦੀ ਹੈ? ਜਿਵੇਂ ਓਨਰ ਨੂੰ ਕਿਸ ਤਰ੍ਹਾਂ ਦੇ ਕੋਈ ਜੁਰਮਾਨੇ?
ਨਹੀਂ, ਉਹਨਾਂ ਨੂੰ ਫਾਈਨ ਕੋਈ ਨਹੀਂ ਹੈਗਾ ਜੀ, ਬਟ ਉਹਨਾਂ ਨੂੰ ਬਸ ਇਹੀ ਹੈ ਵੀ ਜੇ ਮੈਨੂੰ ਕਿਸੇ ਨੇ ਵੱਢ ਲਿਆ ਤੇ ਮੈਂ ਕਹਾਂ ਵੀ ਮੈਂ ਚਾਹੁੰਦਾ ਵੀ ਇਹ ਕੁੱਤੇ ਨੂੰ ਗੋਲੀ ਮਾਰ ਦਿੱਤੀ ਜਾਵੇ, ਤਾਂ ਗਵਰਨਮੈਂਟ ਉਹ ਕੁੱਤੇ ਨੂੰ ਮਾਰ ਦੂਗੀ।
ਓਕੇ, ਯਾਨੀ
ਤਾਂ ਓਨਰ ਇੰਨੇ ਕੁ ਧਿਆਨ ਰੱਖਦੇ ਆ ਵੀ ਸਾਡਾ ਕੁੱਤਾ ਕਿਸੇ ਨੂੰ ਕਦੇ ਵੱਢੇ ਹੀ ਨਾ।
ਕਿਸੇ ਇਹਨਾਂ ਦਾ ਪ੍ਰੋਸੈਸ ਵੀ ਤਾਂ ਕਿੰਨਾ ਲੰਬਾ ਹੁੰਦਾ, ਰਜਿਸਟਰ ਕਰਾਉਣਾ ਪੈਂਦਾ ਕੌਂਸਲ 'ਚ ਇਹਨਾਂ ਨੂੰ। ਇਹਨਾਂ ਨੂੰ ਇੱਕ ਨੰਬਰ ਮਿਲਦਾ ਜਿਹਦੇ ਨਾਲ ਉਹ ਕਿਤੇ ਵੀ ਉਹਨਾਂ ਨੂੰ ਪਤਾ ਲੱਗ ਜਾਂਦਾ। ਇੱਕ ਤਾਂ ਇਹ ਰਜਿਸਟਰਡ ਆ ਕੌਂਸਲ ਦੇ ਵਿੱਚ ਤੇ ਦੂਸਰਾ
ਇੱਕ ਇਹਦੀ ਬਾਡੀ ਦੇ ਅੰਦਰ ਟੈਗ ਪਿਆ ਹੋਇਆ ਜੀ, ਤੇ ਜਿਹੜਾ ਕਿ ਉਹ ਟੈਗ ਹੈ ਸਿਰਫ ਇਹਦੇ ਵਿੱਚ ਹੈ, ਤੇ ਜੇ ਇਹ ਕਿਤੇ ਵੀ ਜਾਊਗਾ ਤਾਂ ਕਾਉਂਸਲ ਨੂੰ ਪਤਾ ਹੋਊਗਾ ਵੀ ਕਿੱਥੇ ਹੈ ਇਹ ਡੌਗ।
ਯਾਨੀ ਤੁਹਾਡਾ ਜੇਕਰ ਇਹ ਕਹਿ ਲਈਏ ਕਿ ਜੇਕਰ ਇਹ ਕੁੱਤੇ ਖੋਏ ਜਾਣ, ਕਿਤੇ ਵੀ ਚਲੇ ਜਾਣ, ਤੇ ਕੌਂਸਲ ਤੁਹਾਡੇ ਕੋਲ ਇਹਨਾਂ ਨੂੰ ਪਹੁੰਚਾ ਸਕਦੀ ਹੈ, ਪੁਲਿਸ ਪਹੁੰਚਾ ਸਕਦੀ ਹੈ।
ਹਾਂਜੀ ਹਾਂਜੀ ਹਾਂ।
ਇਹਦੇ ਮਤਲਬ ਅੰਦਰ ਇੱਕ ਸਿਮ ਟਾਈਪ ਇੱਕ ਆਇਡੈਂਟੀਫਿਕੇਸ਼ਨ ਪਾਈ।
ਹਾਂਜੀ ਹਾਂਜੀ ਹਾਂ, ਇੱਕ ਆਇਡੈਂਟੀਫਿਕੇਸ਼ਨ ਪਾਈ ਹੁੰਦੀ ਹੈ ਜੀ ਇਹਨਾਂ ਦੇ।
ਓਕੇ,
ਹਾਂਜੀ ਹਾਂ,
ਬਹੁਤ ਚੰਗਾ ਲੱਗਿਆ ਡਿੱਕੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
thank you ਜੀ।
ਪ੍ਰੀਤ, ਤੁਸੀਂ ਸਾਨੂੰ ਅੱਜ ਇਸ ਨਸਲ ਬਾਰੇ ਜਾਣਕਾਰੀ ਦਿੱਤੀ ਹੈ, ਧੰਨਵਾਦ ਤੁਹਾਡਾ, thank you.